ਕਈ।
ਉਹ ਕਈ ਜਾਣ ਕੰਨੀਂ ਕਤਰਾਈ, ਤੇ ਦਿੰਦੇ ਜਾਣ ਦੁਹਾਈ, ਆਖਣ ਅੱਜ ਹੈ ਆਫਤ ਆਈ। ਕੁਝ ਹੋ ਗਿਆ ਸਤਿਗੁਰ ਭੋਲੇ ਨੂੰ, ਪਿਆ ਫਿਕਰ ਠੱਗਾਂ ਦੇ ਟੋਲੇ ਨੂੰ।
ਹੇ ਗੱਜ ਗੱਜ ਮਸੰਦ ਕਈ ਚੌੜੇ, ਸਤਿਗੁਰ ਤੋਂ ਹੋਏ ਭਗੌੜੇ, ਸਭ ਜਾਣ ਘਰਾਂ ਨੂੰ ਦੌੜੇ, ਵੇ ਦਿਲ ਦੇ ਮਰ ਗਏ ਹਾਰ ਕਈ, ਨੱਸ ਗਏ ਕੜਾਹ ਦੇ ਯਾਰ ਕਈ।
ਉਹ ਸੀ ਨਵੇਂ ਜਮਾਨੇ ਚੋਲੇ, ਸੀ ਚੁਸਤ ਤੱਕਣ ਨੂੰ ਭੋਲੇ, ਗੱਲ ਸੁਣਨ ਨਾ ਹੋ ਗਏ ਬੋਲੇ, ਸਿਰ ਆਣ ਬਣੀ ਜਦ ਭੋਲੇ ਨੂੰ, ਪਿਆ ਫਿਕਰ ਠੱਗਾਂ ਦੇ ਟੋਲੇ ਨੂੰ।
ਇਹ ਜੋ ਛਕਣ ਦਾ ਲਵੇ ਬਾਟੇ, ਫੁਲਕਿਆਂ ਦੇ ਨਹੀਂ ਸੀ ਘਾਟੇ, ਨਾ ਮੁੜਨ ਜਨਾਂ ਦੇ ਗਾਟੇ, ਕਰ ਗਏ ਸੀ ਕਰਨ ਨਾਲ ਪਿਆਰ ਕਈ, ਨੱਸ ਗਏ ਕੜਾਹ ਦੇ ਯਾਰ ਕਈ।
ਉਹ ਕਿਸਾਨ ਦੇ ਲੋਕ ਪਖੰਡੀ, ਉਹ ਪਕੜ ਗਏ ਸੀ ਡੰਡੀ, ਨਮ ਜਾਣ ਗੁਰਾਂ ਦੇ ਪੰਡੀ, ਪੜ੍ਹ ਸਭ ਦੇ ਕੀਰਤਨ ਸੋਹਲੇ ਨੂੰ, ਪਿਆ ਫਿਕਰ ਠੱਗਾਂ ਦੇ ਟੋਲੇ ਨੂੰ।
ਹਦਰ ਭੋਜਨ ਜੋਗ ਪੁਜਾਰੀ, ਸਭ ਕਰ ਗਏ ਵਾਰੋ ਵਾਰੀ, ਨੱਸ ਕਰ ਗਏ ਫੁੱਲ ਤਿਆਰੀ, ਹਾਏ ਮਰ ਗਏ ਫੁੰਦੇ ਟਾਰ ਕਈ, ਨੱਸ ਗਏ ਕੜਾਹ ਦੇ ਯਾਰ ਕਈ।
ਉਹ ਦਿੰਦੇ ਨੇ ਕੜਾਹ ਨੂੰ ਗੱਫੇ, ਪੂਜਾ ਨੂੰ ਮਾਰਨ ਜੱਫੇ, ਕੁਝ ਕਹਿਣ ਮੌਤ ਨੂੰ ਝੱਫੇ, ਚਲ ਫੇਰ ਮੁੜਾਂਗੇ ਹੋਲੇ ਨੂੰ, ਪਿਆ ਫਿਕਰ ਠੱਗਾਂ ਦੇ ਟੋਲੇ ਨੂੰ।
ਫੇਰ ਨੱਸ ਜਾਣ ਗਿਆਨੀ ਭਾਈ, ਇੱਕ ਦੂਜਾ ਦਵੇ ਨਾ ਢਾਈ, ਅਵਸਥਾ ਅੱਜ ਸ਼ਾਮਤ ਆਈ, ਹੱਥ ਜੋੜ ਕੇ ਕਰਨ ਪੁਕਾਰ ਕਈ,
ਗਏ ਨੱਸ ਕੜਾਹ ਦੇ ਯਾਰ ਕਈ।
ਇੱਕ ਸਤਿਕਾਰਯੋਗ ਭੈਣ ਜੀ ਮਾਇਆ ਅਰਦਾਸ ਕਰਾ ਕੇ ਗਏ ਨੇ ਕਿ ਮੇਰੇ ਸਤਿਗੁਰੂ ਫਿਰ ਸਟੇਜ ਉੱਤੇ ਆਏ। ਸਤਿਗੁਰਾਂ ਨੇ ਲਹਿਰਾਈ ਤਲਵਾਰ, ਸਾਰਿਆਂ ਦਾ ਭੁਲੇਖਾ ਦੂਰ ਹੋ ਗਿਆ ਕਿ ਅੰਦਰ ਸਿੱਖ ਦਾ ਸੀਸ ਧੜ ਤੋਂ ਵੱਖ ਹੋ ਗਿਆ, ਤਲਵਾਰ ਵਿੱਚ ਖੂਨ ਦੇ ਤੁਪਕੇ ਜਿਹੜੇ ਸਨ ਧਰਤੀ ਤੇ ਡਿੱਗ ਰਹੇ। ਪੰਡਾਲ ਜਿਹੜਾ ਵਿਹਲਾ ਹੁੰਦਾ ਜਾ ਰਿਹਾ, ਜਿਹੜੇ ਕੜਾਹ ਦੇ ਯਾਰ ਸਨ, ਜਿਹੜੇ ਕੋਈ ਛਕਣ ਛਕਾਉਣ ਵਾਸਤੇ ਆਏ ਸਨ, ਉਹਨਾਂ ਸੋਚਿਆ ਸੌਦਾ ਤੇ ਬੜਾ ਮਹਿੰਗਾ ਹੈ, ਇੱਥੇ ਤੇ ਸੀਸ ਦੇਣੇ ਪੈਣਗੇ, ਇਹਦੇ ਨਾਲ ਤਾਂ ਚੰਗਾ ਸੀ ਨਾ ਹੀ ਆਉਂਦੇ। ਪਰ ਸਤਿਗੁਰਾਂ ਨੇ ਪਰਖ ਪੂਰੀ ਕਰਨੀ ਸੀ। ਉੱਠਿਆ ਭਾਈ ਧਰਮ ਚੰਦ, ਸਤਿਗੁਰਾਂ ਦੇ ਚਰਨਾਂ 'ਚ ਜਾ ਕੇ ਪਹੁੰਚ ਕੇ ਨਮਸਕਾਰ ਕੀਤੀ। ਸਤਿਗੁਰਾਂ ਪੁੱਛਿਆ, ਕਿੱਥੋਂ ਆਇਆ? ਕਹਿੰਦਾ ਜੀ ਦਿੱਲੀ ਤੋਂ। ਕੀ ਨਾਮ ਹੈ? ਕਹਿੰਦਾ ਜੀ ਧਰਮ ਚੰਦ। ਸਤਿਗੁਰੂ ਕਹਿਣ ਲੱਗੇ, ਵਾਹ ਅਕਾਲ ਪੁਰਖ ਵਾਹਿਗੁਰੂ, ਤੁਸਾਂ ਕਿਰਪਾ ਕੀਤੀ ਹੈ। ਪਹਿਲਾਂ ਲਾਹੌਰ ਵਿੱਚ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਤੱਤੀਆਂ ਤਵੀਆਂ ਤੇ ਬਹਾ ਕੇ ਤੱਤੇ ਕੜਛੇ ਰੇਤ ਦੇ ਸੀਸ ਪਾ ਕੇ ਸ਼ਹੀਦ ਕੀਤਾ ਗਿਆ ਸੀ, ਉੱਥੇ ਦਇਆ ਪੈਦਾ ਹੋਈ।
ਤੂੰ ਆਇਆ ਦਿੱਲੀ ਤੋਂ, ਜਿਸ ਸਥਾਨ ਤੇ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਤੋਂ ਸੀਸ ਵੱਖ ਕੀਤਾ ਗਿਆ, ਉੱਥੇ ਦਇਆ ਪੈਦਾ ਹੋਈ ਹੈ। ਇਹ ਉਸ ਅਕਾਲ ਪੁਰਖ ਦੀ ਕਿਰਪਾ ਹੈ। ਖਿੱਚੇ ਖੜਿਆ ਤੰਬੂ ਵਿੱਚ, ਤਲਵਾਰ ਦਾ ਆਇਆ ਵਾਰ, ਹੋਇਆ ਖੜਕਾ, ਧੜ ਸੀਸ ਤੋਂ ਵੱਖ ਹੋ ਕੇ ਧਰਤੀ ਤੇ ਡਿੱਗਾ। ਮੇਰੇ ਪਾਤਸ਼ਾਹ ਫਿਰ ਤਲਵਾਰ ਲਾ ਕੇ ਸਟੇਜ ਤੇ ਆ ਗਏ। ਸੰਗਤਾਂ ਕਾਫੀ ਉੱਠ ਚੁੱਕੀਆਂ ਸਨ। ਕੁਝ ਮਸੰਦ ਭੱਜ ਕੇ ਮਾਤਾ ਗੁਜਰੀ ਜੀ ਦੇ ਕੋਲ ਗਏ। ਕਹਿਣ ਲੱਗੇ, ਮਾਂ, ਬਹੁਤ ਅਨਰਥ ਹੋ ਰਿਹਾ ਹੈ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕਰਕੇ ਸਿੱਖੀ ਨੂੰ ਸਤਿਗੁਰੂ ਆਪ ਬਚਾਉਂਦੇ ਰਹੇ ਤੇ ਆਪਣੇ ਸਿੱਖਾਂ ਨੂੰ ਛਾਤੀ ਦੇ ਨਾਲ ਲਾਉਂਦੇ ਰਹੇ। ਅੱਜ ਤੁਹਾਡਾ ਲਾਡਲਾ, ਪਹਿਲਾਂ ਫੌਜਾਂ ਰੱਖ ਲਈਆਂ, ਨਗਾਰੇ ਖੜਕਾ ਲਏ, ਜ਼ਾਲਮਾਂ ਦੇ ਨਾਲ ਜੰਗ ਕਰ ਲਏ, ਹੁਣ ਇੱਕ ਨਵਾਂ ਕੰਮ ਸ਼ੁਰੂ ਕਰ ਦਿੱਤਾ। ਪਹਿਲਾਂ ਚਿੱਠੀਆਂ ਪਾ ਕੇ ਸੱਦ ਲਿਆ ਸੰਗਤਾਂ ਨੂੰ, ਹੁਣ ਤਲਵਾਰ ਦੇ ਨਾਲ ਵੱਢੀ ਜਾ, ਤੁਸੀਂ ਵੇਖੀ ਜਾਓ। ਲੇਕਿਨ ਇਹਨਾਂ ਦੇ ਆਉਣ ਤੱਕ ਜਿਹੜਾ ਸੀ ਉਹ ਕੰਮ ਸਮਾਂ ਜਿਹੜਾ ਸੀ ਉਹ ਪੂਰਾ ਹੋ ਚੁੱਕਾ। ਪੰਜਾਂ ਦੀ ਚੋਣ ਕਰਨੀ ਸੀ, ਪੰਜ ਪੂਰੇ ਹੋ ਚੁੱਕੇ। ਸਤਿਗੁਰਾਂ ਨੇ ਸਰਬ ਲੋਹੇ ਦਾ ਬਾਟਾ ਮੰਗਾਇਆ, ਸਰਬ ਲੋਹੇ ਦਾ ਖੰਡਾ ਮੰਗਾਇਆ, ਜਲ ਪਾਇਆ ਵਿੱਚ, ਔਰ ਸਤਿਗੁਰੂ ਆਪ ਬੈਠ ਕਰਕੇ ਪੰਜਾਂ ਬਾਣੀਆਂ ਦਾ ਜਾਪ ਕਰਨ ਲੱਗੇ ਨੇ। ਮਾਤਾ ਜੀਤਾ ਜੀ ਆਏ, ਪਤਾਸੇ ਪਾਏ ਨੇ ਝੋਲੀ ਵਿੱਚ, ਕਹਿਣ ਲੱਗੇ, ਸੱਚੇ ਪਾਤਸ਼ਾਹ, ਮੈਂ ਵੀ ਕੋਈ ਦੇਣ ਦੇਣੀ ਚਾਹੁੰਦੀ ਹਾਂ, ਮੈਂ ਵੀ ਕੋਈ ਹਿੱਸਾ ਪਾਉਣਾ ਚਾਹੁੰਦੀ ਹਾਂ। ਸਤਿਗੁਰੂ ਹੱਸ ਕੇ ਕਹਿਣ ਲੱਗੇ, ਜੀਤਾ, ਤੇਗ ਪਿਤਾ ਦਿੰਦਾ ਹੈ ਤੇ ਮਾਂ ਮਿਠਾਸ ਦਿੰਦੀ ਹੈ। ਮਾਤਾ ਜੀਤੋ ਜੀ ਪਾ ਕੇ ਪਤਾਸੇ ਉਸ ਪਵਿੱਤਰ ਜਲ ਵਿੱਚ ਜਿਹੜਾ ਸਤਿਗੁਰੂ ਜੀ ਤਿਆਰ ਕਰ ਰਹੇ ਨੇ, ਜੋ ਕੁਝ ਕਹਿ ਰਹੇ ਨੇ, ਉਹ ਲੈਣਾ ਚਾਹ ਕੇ ਤੁਹਾਡੇ ਕੋਲ ਖਿਮਾ ਲੈ ਲੈਣੀ ਹੈ। ਸਰਵਣ ਕਰੀਏ ਜੀ ਇਸ ਪ੍ਰਕਾਰ।
ਲਾਲ ਤਜਵੀਜ਼ਾਂ ਨਿਉ ਨਹੀਂ ਲੱਗਦੇ, ਤੇ ਛੱਡ ਕਾਗਜ਼ ਕਲਮ ਦਵਾਤਾਂ, ਸ਼ਾਨ ਤੁਗਮਾਨ ਲਿਬਾਸ ਨਾ ਵਿਕਦੇ, ਤੇ ਨਾ ਰੱਬ ਪੁੱਛਦਾ ਜਾਤਾਂ। ਸਾਢੇ ਤ੍ਰੈ ਮਣ ਦੇਹੀ ਦਾ ਕੀ ਥੋਣਾ, ਇੱਕ ਧੋਲਾ ਟੁਕੜਾ ਦਿਲ ਦਾ। ਦੇਹੀ ਧੋਤਿਆਂ ਕੁਝ ਨਹੀਂ ਲੱਭਣਾ, ਦਿਲ ਧੋਤਿਆਂ ਹੀ ਰੱਬ ਮਿਲਦਾ, ਦਿਲ ਧੋਤਿਆਂ ਹੀ ਰੱਬ ਮਿਲਦਾ।